ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ ਯੂਟਿਊਬ ਚੈਨਲ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਉੱਤਮ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਪਸ਼ੂ ਵਿਖਾਉਣੇ ਆ, 6 ਤੁਹਾਨੂੰ ਵਿਖਾਉਣੀਆਂ, 3 ਮੱਝਾਂ ਤੇ 3 ਹੀ ਤੁਹਾਨੂੰ ਗਾਵਾਂ ਦਿਖਾਵਾਂਗੇ। ਇੱਕ ਮੱਝ ਅੰਦਰ ਬੰਨੀ ਆ, ਉਹ ਗੱਭਣ ਆ ਤੇ ਬਾਕੀ ਸਾਰੀਆਂ ਦੋ ਗਾਵਾਂ ਵੀ ਗੱਭਣਾਂ ਤੇ ਬਾਕੀ ਸਾਰੀਆਂ ਸੂਈਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਵਾਹਿਗੁਰੂ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ। ਲਾਤੀਆਂ ਰੌਣਕਾਂ ਗਰਮੀ 'ਚ ਫਿਰ?
ਰੌਣਕਾਂ ਤਾਂ ਤੁਹਾਨੂੰ ਬਾਹਰੋਂ ਲੱਗਦੀਆਂ ਰਹਿੰਦੀਆਂ ਨੇ।
ਠੀਕ ਹੈ।
ਅੱਗੇ ਵੀਡੀਓ ਥੋੜਾ ਟਾਈਮ ਪਾ ਗਿਆ।
ਹਾਂਜੀ।
ਬਾਕੀ ਮਾਲ ਤੇ ਆਉਂਦਾ ਜਾਂਦਾ ਰਿਹਾ ਆ।
ਠੀਕ ਆ।
ਤੇ ਅੱਜ ਵੀ ਤੁਹਾਨੂੰ ਉਧਰ ਫੋਨ ਕੀਤਾ, ਫਿਰ ਸੋਮਵਾਰ ਤਾਂ ਹੀ ਛੁੱਟੀ ਕੀਤੀ।
ਆਹ ਦੋ ਛੁੱਟੀਆਂ ਸਾਡੀਆਂ ਇਕੱਠੀਆਂ ਹੋ ਗਈਆਂ ਸੀ।
ਤੇ ਅੱਜ ਵੀ ਆਪਣੇ ਕੋਲ 6 ਕੁ ਨਗ ਹੈਗੇ, ਤਿੰਨ ਗਾਵਾਂ ਤੇ ਤਿੰਨ ਮੱਝਾਂ ਜੇ।
ਠੀਕ ਆ।
ਇਹਨਾਂ 'ਚ ਦੋ ਗੱਭਣਾਂ ਵੈੜਾਂ ਤੇ ਚਾਰ ਪਸ਼ੂ ਸੂਏ ਨੇ ਆਪਣੇ ਕੋਲ।
ਮੱਝਾਂ ਤਿੰਨੇ ਸੂਈਆਂ ਵਾ?
ਮੱਝਾਂ ਸੂਈਆਂ ਜੇ ਤਿੰਨੇ।
ਅੱਛਾ ਅੱਛਾ।
ਹਾਂਜੀ ਹਾਂਜੀ।
ਠੀਕ ਆ, ਤੇ ਚਲੋ ਫਿਰ ਨਾਮ ਦੱਸ ਦੇ ਇੱਕ ਵਾਰੀ।
ਨਾਮ ਆਪਣਾ ਉੱਤਮ ਸਿੰਘ ਜੀ।
ਹਾਂਜੀ।
ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 98554 76701, ਦੂਜਾ ਨੰਬਰ 98142 56054 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਵਾਲੀ ਆ, ਇੱਥੋਂ ਹੀ ਆਪਾਂ ਕਰ ਲਈਏ। ਗੱਭਣ ਆ ਜਿਹੜੀ ਇਹ, ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਵੀਰ ਜੀ ਵੇਖੋ, ਇਹ ਥੋੜੇ ਜਿਹੇ ਸਾਹੀਵਾਲ ਕ੍ਰੋਸ ਜੀ ਆ।
ਹਾਂਜੀ।
ਬਾਕੀ ਠੰਡੀ ਧੀਰੀ ਆ।
ਠੀਕ ਹੈ।
ਵੇਖੋ, ਇਦਾਂ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ ਨਾ, ਇਹ ਨਹੀਂ ਕਿਤੇ ਵੀ ਲੱਤ ਗਾਂਹ ਫਣ ਚੜੀਆਂ ਕਰਨੀ।
ਠੀਕ ਹੈ।
ਬਾਕੀ ਜਿੱਦਾਂ ਜਿਹੜਾ ਦੁੱਧ ਆ ਤੁਸੀਂ ਕਹਿੰਦੇ ਆ ਨਾ, ਦੁੱਧ ਦਾ ਕਈ ਆਪਾਂ ਝੂਠੇ ਪੈ ਜੀਦਾ।
ਹਾਂਜੀ। ਹਾਂਜੀ ਹਾਂਜੀ।
ਤਾਂ ਕੀ ਚੱਕਰ ਜੇ ਦੁੱਧ ਆ ਸੇਵਾ ਦਾ।
ਹਾਂਜੀ ਹਾਂਜੀ।
ਤੇ ਬਾਕੀ ਮੌਸਮ ਚੱਲਣ ਡਿਆ ਗਰਮੀ ਦਾ।
ਹਾਂਜੀ।
ਜਿਹੜੀ 20 ਲੀਟਰ ਵਾਲੀ ਗਾਂ ਆ ਨਾ, ਉਹ ਵੀ ਮਸਾਂ ਇਸ ਟਾਈਮ 13-14 ਲੀਟਰ ਭਰਨ ਡਈ ਆ।
ਹਾਂਜੀ।
ਤੇ 13-14 ਜਿਹੜੀ ਉਹ 10 ਲੀਟਰ ਮਸਾਂ ਉਹ ਵੀ ਖਿੱਚ ਕੇ, ਕਿਉਂਕਿ ਜਿੰਨੀ ਗਰਮੀ ਪੈਣ ਡਈ ਹੈ ਤੁਹਾਨੂੰ ਵੀ ਪਤਾ ਆ।
ਹਾਂਜੀ।
ਨਾ ਬਹੁਤਾ ਇਹਨਾਂ ਨੂੰ ਵੰਡ ਪਾ ਸਕਦੇ ਆ।
ਹਾਂਜੀ ਹਾਂਜੀ।
ਦੁੱਧ ਤੇ ਖਾਏ ਪੀਏ ਦਾ ਜੇ ਪਾਵਾਂਗੇ ਤਾਂ ਵਿਚਾਰੀਆਂ ਦੇਣਗੀਆਂ।
ਹਾਂਜੀ।
ਬਾਕੀ ਫਿਰ ਵੀ ਨਾਰਮਲ ਦੁੱਧ 13-14 ਲੀਟਰ ਭਰੇਗੀ।
ਤੋਰੋ ਫਿਰ ਇੱਕ।
ਕ੍ਰੋਸ ਜੀ ਹੈਗੀ ਆ, ਇਹ ਗਰਮੀ ਤੋਂ ਥੋੜੀ ਜਿਹੀ ਰਾਹਤ ਆ।
ਬਾਕੀ ਇਹ ਆ ਵੀ ਸੂਣ ਤੱਕ ਚੰਗੀ ਤਿਆਰ ਹੋਊਗੀ। ਤੇ ਕਿੰਨਾ ਕੁ ਮੁੱਲ ਰੱਖ ਦਈਏ ਵੀਰ ਜੀ ਫਿਰ ਇਹਦਾ?
ਵੀਰ ਜੀ ਵੇਖੋ, ਮੌਸਮ ਚੱਲਣ ਡਿਆ ਗਰਮੀ ਦਾ, ਮੁੱਲ ਕਰਾਉਣ ਨੂੰ ਭਾਵੇਂ ਜਿੰਨਾ ਮਰਜ਼ੀ ਕਰਾ ਦਿਓ, ਭਾਵੇਂ 45 ਕਰਾ ਲਓ, 40 ਕਰਾ ਲਓ, ਪਰ ਅੱਜ ਹਾਂ ਨਾਲ ਹੀ ਗੱਲ ਤੁਸੀਂ ਕਿਹਾ ਵੀ ਕਰਨੀ ਆ।
ਬਿਲਕੁਲ ਜੈਸ ਨੋ ਹੀ ਕਰੀਏ ਜੀ।
ਜੈਸ ਨੋ ਵਾਲੀ ਗੱਲ ਹੀ ਆ ਅੱਜ।
33,000 ਦੀ ਵੀਰ ਜੀ ਦੇ ਦਾਂਗੇ।
33,000 ਦੀ।
ਹਾਂਜੀ ਹਾਂਜੀ।
ਛੋਟ ਛਾਟ ਮੌਕੇ ਤੇ ਥੋੜੀ ਬਾਤੀ ਹੋਰ ਕਰ ਦੋਗੇ?
ਹੁਣੇ ਹੀ ਕਰ ਦੇਣੇ, 32,000 ਦੀ ਦੇ ਦਾਂਗੇ। ਬਾਕੀ ਵੀਰ ਕੋਈ ਫੋਨ ਲਾਵੇ, ਹੋਰ ਵੀ ਮਾਣ ਵੱਧ ਤੋਂ ਵੱਧ ਕਰਾਂਗੇ ਜਿੰਨਾ ਹੋ ਸਕੇ।
ਅੱਛਾ,
ਪਰ ਹੁਣ ਵੀ ਨਹੀਂ ਵੱਡੀ ਵਹਿੜ ਆ, ਛੋਟੀ ਨਹੀਂ ਕਿ ਜਿਵੇਂ ਬਾਨਾ ਢਲਾਣਾ ਚੰਗੀਆਂ ਨੇ, ਵੇਖੋ ਫਰਾਹ ਨਿਕਲਣਾ, ਥਣ ਵੀ ਮੱਝਾਂ ਵਰਗਾ ਲੱਗਾ ਇਹਦਾ, ਪਰ ਆਪਾਂ ਦੇ ਦੇਣੀ ਹੈਗੇ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਇੱਕ ਆਹ ਬੜੀ ਖੂਬਸੂਰਤ ਜੀ ਵੈੜ ਹੈ, ਸਾਰਿਆਂ ਤੋਂ ਜਵਾਨ ਹੈ।
ਹਾਂਜੀ। ਇਹ ਜਵਾਨ ਹੈ, ਟਾਈਮ ਨਾਲ, ਬਾਕੀ ਠੰਡੀ ਧੀਰੀ ਵਹਿੜ ਹੈ, ਦੰਦਾਂ ਦੀ ਅਜੇ ਚਾਰ ਦੰਦ ਜੇ ਮੂੰਹ, ਬਈ ਚਾਰ ਦੰਦ ਜੇ ਮੂੰਹ ਅਜੇ ਵੇਖੋ, ਪਹਿਲਾ ਸੂਆ।
ਸੂਆ ਪਹਿਲਾ। ਠੀਕ ਆ।
ਹਾਂਜੀ ਹਾਂਜੀ।
ਤੇ ਇਹ ਤੇ ਜਦੋਂ ਤੱਕ ਨੂੰ ਜਵਾਨ ਹੋਣੀ ਤੇ ਪੂਰਾ ਕੱਦ ਕਰ ਜਾਣਾ ਇਹਨੇ।
ਤੇ ਪੂਰਾ ਕੱਦ ਕਾਠ ਕਰੇਗੀ ਹੁਣ ਵੀ, ਬਾਕੀ ਥੱਲੇ ਵੀ ਬਣੇਗੇ, ਟਾਈਮ ਲੈਂਦੀ ਹੈ, ਕੋਈ 10 ਦਿਨ ਲਾ ਜੇ, 15 ਲਾ ਜੇ, ਖੁੱਲੇਗੀ ਵੱਛੀ।
ਠੀਕ ਹੈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਬਾਕੀ ਪਹਿਲਾਂ ਵੇਖੋ ਠੰਡੀ ਧੀਰੀ ਹੈ, ਥਣ ਤੋਂ ਵੀ ਚੰਗਾ ਲੱਗਾ, ਇਹ ਨਹੀਂ ਕਿ ਛੱਡਣੀ ਗਾ ਛੱਡ।
ਠੀਕ ਹੈ।
ਦੁੱਧ ਵੇਖੋ ਜਦ ਤਿਆਰ ਹੋਈ ਦੁੱਧ ਭਰੇਗੀ ਵੀ 14-15 ਲੀਟਰ, ਇਹ ਟਾਈਮ ਲੈਣਾ ਇਹਨੇ।
ਹਾਂਜੀ,
ਇਹ ਸਾਡਾ ਕਮੇਟੀ ਜੇ, ਜਿੰਨੇ ਦਿਨ ਸਾਂਭ ਲਾਂਗੇ ਵਾਧੇ ਬੰਦੀ ਜੇ, ਨਾਲੇ ਗਰਮੀ ਦਾ ਮੌਸਮ ਨਿਕਲ ਜਾਣਾ ਥੋੜਾ ਜਿਹਾ।
ਤੋਰੋ ਫਿਰ। ਹਾਂਜੀ ਹਾਂਜੀ।
ਰੰਗ ਬਾਜ ਵਹਿੜਿਆ
ਬਾਕੀ ਪਹਿਲਾ ਸੂਆ ਤੇ ਮੂੰਹ ਜਿਹੜੀ ਚਾਰ ਦੰਦ ਦੱਸਦੇ,
ਵਿਖਾ ਦਈਏ ਦੰਦ ਵੇਖਣੇ ਆ।
ਦਿਖਾ ਦਈਏ ਦੰਦ।
ਵਾਹ ਵਾਹ।
ਹਾਂ, ਦੇਖ ਸਕਦੇ ਜੀ, ਪਿਓਰ ਚਾਰ ਦੰਦ ਜੇ, ਸਾਈਡ ਵਾਲੇ ਉਤਰਾਂ ਹੀ ਖਲੋਤੇ।
ਆ ਸਾਈਡਾਂ ਵਾਲੇ ਇੱਧਰ ਵੀ ਤੇ ਉੱਧਰ ਵੀ ਖਲੋਤੇ ਆ ਤੇ।
ਠੀਕ ਹੈ ਜੀ, ਬੰਦ ਹੋ ਜੀ। ਬਾਕੀ ਹਵਾਨਾ ਥੱਲੇ ਫਿਕਸ ਜੇ ਤਿਆਰ ਕਰਨ ਦੀ ਹੈ। ਹੁਣ ਇਹ ਤੋਂ ਬਾਅਦ ਗਾੜੀ ਸਾਰੀਆਂ ਤੁਹਾਨੂੰ ਗੱਭਣਾਂ ਹੀ ਤੁਹਾਨੂੰ ਦਿਖਾਉਣੀਆਂ। ਤੇ ਇਹਦਾ ਮੁੱਲ ਫਿਰ?
ਵੀਰ ਜੀ ਵੇਖੋ ਜਿੱਦਾਂ ਤਿਆਰ ਹੋ ਗਈ ਵੱਛੀ, ਇਹ ਵੀ 50-60 ਹਜ਼ਾਰ ਦੀ ਆ, ਪਰ ਆਪਾਂ ਕਿਸੇ ਵੀਰ ਨੇ 4 ਦਿਨ ਸਾਂਭਣੀ ਆ, ਆਪਾਂ ਇਹਦਾ 50-60 ਨਹੀਂ ਕਰਨਾ ਹੈਗਾ, 35,000 ਦੀ ਦੇ ਦਾਂਗੇ ਵੀਰ ਜੀ।
ਹਾਂਜੀ ਹਾਂਜੀ, 35,000 ਦੀ ਇਹ ਵੀ ਦੇ ਦੇਣੀ, ਤੇ ਵਿੱਚ ਛੋਟ ਕਰ ਦੋਗੇ ਇਹ ਵੀ?
ਹਾਂਜੀ ਹਾਂਜੀ। 3000 ਹੀ ਹੋਰ ਡਾ ਦਾਂਗੇ ਵੀਰ ਜੀ, 32,000 ਦੀ ਦੇ ਦਾਂਗੇ ਵੀ।
ਠੀਕ ਆ,
ਬਾਕੀ ਵੀਰ ਕੋਈ ਫੋਨ ਲਾਏ ਹੋਰ ਵੀ ਮਾਨਤਾਨ ਕਰਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ
ਇਹ ਵੀ ਜਰਸੀ ਕ੍ਰਾਸ ਦੇ ਸੂਈ ਜੇ, ਇਹ ਬਨੇਰੇ ਸੂਈ ਕਰਦੀ ਹੈ ਜੇ,
ਤੀਸਰੇ ਨੰਬਰ। ਇਹ ਅੱਜ ਹੀ ਸੂਈ, ਅੱਜ ਹੀ ਸੂਈ ਆ।
ਬਾਕੀ ਠੰਡੀ ਧੀਰੀ ਆ ਵਿਚਾਰੀ।
ਠੀਕ ਆ,
ਆ ਦੇਖੋ ਜੀ, ਉਦਾਂ ਹੀ ਕੱਚਾ ਮੈਲਾ ਡਈ ਨਾ,
ਠੀਕ ਆ। ਤੇ ਮਗਰ ਵੱਛੀ ਬੜੀ ਪਿਆਰੀ ਆ ਗਈ।
ਮਗਰ ਵੱਛੀ ਬਹੁਤ ਟੌਪ ਦੀ ਆ ਗਈ ਜੀ, ਟੀਕਾ ਕਿਸੇ ਨੇ ਚੰਗਾ ਭਰਾਇਆ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਦੱਸੀਏ ਇਹਦੇ ਬਾਰੇ?
ਹਾਂਜੀ ਵੀਰ ਜੀ, ਇਹਨਾਂ ਕੱਲ੍ਹ ਹੀ ਆਈ ਆ, ਸਫ਼ਰ 'ਚ ਆਈ, ਉਦਾਂ ਭਾਜੇ ਦਿਨ 10 ਲੈਂਦੀ ਸੀ, ਘਰਾਂ ਤਰੀਕ ਲਿਖੀ ਆ, ਤੁਹਾਨੂੰ ਪਤਾ ਆਉਂਦਿਆਂ ਥੋੜੀ ਸੁੱਕਣ ਦੀ ਆ, ਤੇ ਬਾਕੀ ਆਪਣੇ ਆਪ ਹੀ ਸੂਪੀ, ਆਪੇ ਜਵਾਕ ਵੀ ਚੁੰਗਿਆ, ਸਾਰੀ ਡਿਆ ਸੀ ਚੁੰਗਣ, ਤੇ ਬਾਕੀ ਚੋਣ ਚਾਣ ਵਧੀਆ ਲੱਗੀ, ਠੰਡੀ ਧੀਰੀ ਆ, ਤੇ ਦੁੱਧ ਇਹਨੇ ਵੀ ਸੇਵਾ ਕਰੇਗਾ।
ਅੱਛਾ, ਠੀਕ ਹੈ। ਅੱਛਾ ਅੱਛਾ, ਠੀਕ ਹੈ,
ਚਲੋ ਅਸੀਂ 20 ਲੀਟਰ ਤੇ ਨਹੀਂ ਕਹਿੰਦੇ, ਦੁੱਧ 10-12 ਲੀਟਰ ਨੇ ਭਰੀ ਜਾਣਾ ਮਾਨ ਦੇ ਨਾਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਫਿਰ ਤੋਰੋ।
ਬਾਕੀ ਕੁਛ ਖਾਲੀ ਹੋ ਗਈ ਥੱਲਿਓਂ ਕਹਿੰਦੇ, ਤੇ ਕੁਛ ਦਿਨ ਵੀ ਪਹਿਲਾਂ ਸੂਪੀ ਆ। ਗਰਮੀ ਗੁਰਮੀ ਕਰਕੇ ਸਫ਼ਰ 'ਚ ਕਈ ਵਾਰੀ ਪਹਿਲਾਂ ਸੂ ਪੈਂਦੀਆਂ। 10-12 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਰਮਾਨ ਨਾਲ ਦੇਈ ਜਾਊਗੀ। ਬਾਕੀ ਅੱਜ ਹੀ ਸੂਈ ਆ। ਉਂਝ ਕੱਦ ਕਾਠ ਦੀ ਚੰਗੀ ਆ ਤੇ ਮਗਰ ਵੱਛੀ ਵੀ ਚੰਗੀ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੇ। ਤੇ ਕਿੰਨਾ ਕੁ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ?
ਬਣਨੀ ਤਿਆਰ ਨਹੀਂ ਹੈ। ਮੁੱਲ ਵੇਖੋ ਵੀਰ ਜੀ, ਜਿੱਦਾਂ ਦੀ ਵੱਛੀ ਤੇ ਕਿਸੇ ਨੂੰ ਤਿਆਰ ਹੋ ਗਈ, ਵੱਛੀ ਰਕਮ ਦੀ ਆ, ਤੇ ਆਪਾਂ ਮੁੱਲ ਦਾ ਬਿਲਕੁਲ ਨਾਰਮਲ ਹੀ ਰੱਖਣਾ ਆ।
ਹਾਂਜੀ ਹਾਂਜੀ। ਕਿੰਨਾ?
ਵੇਖੋ ਵੱਛੀ ਦਾ ਸਿਰੋਂ ਸੁੱਟਿਆ 35,000 ਦੇ ਵੱਛੀ ਦੇ ਹਿਸਾਬ ਲਾਈਏ ਤੇ ਬਰੀਡ ਦੀ ਆ, ਤਾਂ ਆਪਾਂ ਇਹਦਾ 35 ਵੀ ਨਹੀਂ 32 ਵੀ ਨਹੀਂ ਕਰਨਾ, 28,000 ਦੀ ਦੇ ਦਾਂਗੇ ਵੀਰ ਜੀ।
ਹਾਂਜੀ ਹਾਂਜੀ। 28,000 ਦੀ।
ਹਾਂਜੀ ਹਾਂਜੀ,
ਤੇ ਛੋਟ ਛਾੜ ਵਿੱਚੋਂ ਕਰ ਦਿਓਗੇ?
1000 ਹੀ ਹੋਰ ਛੱਡ ਦਾਂਗੇ, 27,000 ਦੀ ਦੇ ਦਾਂਗੇ।
ਅੱਛਾ, 27,000 ਦੀ।
ਬਾਕੀ ਕੇ ਵੀਰ ਭਰਾ ਫੋਨ ਲਾਵੇ, ਬਿਲਕੁਲ ਹੀ ਕਰਦੇ ਨੇ, ਹਟਾ ਦੇਣੇ ਆ।
ਅੱਜ ਰੇਟ ਬਿਲਕੁਲ ਹੀ ਕਰਨੇ ਕਿ ਬਹੁਤ ਛੋਟੇ ਹੀ।
ਗਰਮੀ 'ਚ ਜਿੱਦਾਂ ਮਰਜ਼ੀ ਕੇ ਵੀਰ ਕਹਿੰਦੇ ਆ ਮੰਦਾ ਆ, ਪਰ ਜਿਹੜੇ ਵੀਰ ਨੇ ਮਾਲ ਖਰੀਦਣਾ ਕਿਸੇ ਘਰ ਵਾਲੇ ਨੇ, ਜਦੋਂ ਇੰਨੀ ਗਰਮੀ 'ਚ ਬਾਹਰ ਜਾਂਦਾ ਨੂੰ ਪਤਾ ਲੱਗਦਾ ਮਾਲ ਬਾਹਰ ਨਹੀਂਗਾ।
ਹਾਂਜੀ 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 ਹਾਂਜੀ
ਸਿਰਫ ਗਰਮੀ ਕਰਕੇ ਬਾਹਰ ਕਿਸੇ ਦਾ ਨਿਕਲਣ ਨੂੰ ਜੀ ਨਹੀਂ ਕਰਦਾ। ਹੁਣ ਤੁਹਾਡੀ ਵੀ ਮਜਬੂਰੀ ਆ, ਸਾਡੀ ਮਜਬੂਰੀ ਆ ਵੀ ਜਾਣਾ ਪੈਂਦਾ ਕੰਮ ਕਾਰ ਇਹੋ ਜਦੋਂ, ਤੇ ਬਹੁਤੇ ਵੀਰਾਂ ਦਾ ਟਾਈਮ ਨਹੀਂ ਗਰਮੀ 'ਚ।
ਹਾਂਜੀ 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 ਹਾਂਜੀ। ਤੇ ਹੁਣ ਆ ਗਈ ਆਪਣੇ ਕੋਲ ਮੱਝਾਂ ਆ ਗਈਆਂ ਹੁਣ। ਇਹ ਵੀ ਤਾਜ਼ੀ ਸੂਈ,
ਇਹਦੇ ਮਗਰ ਕੱਟੀ ਆਈ ਜੇ, ਤਾਜ਼ੀ ਸੂਈ ਜੇ, ਕੱਲ੍ਹ ਹੀ ਅਜੇ ਰਾਤੀ ਸੂਈ 7 ਵਜੇ ਜਾ ਕੇ।
ਕੱਟੀ ਵੀ ਚੰਗੀ ਆਈ ਇਹਦੇ ਮਗਰ।
ਕੱਟੀ ਬਹੁਤ ਪਿਆਰੀ ਝੱਟੀ ਹੈ ਜੀ, ਵੇਖੋ ਨਾ।
ਆਹ ਦੇ ਸਕਦੇ ਨਾੜੂ ਬਿਲਕੁਲ ਇਹਦਾ ਵੀ ਨਾਲ ਗਿੱਲਾ ਹੀ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ 13-14 ਲੀਟਰ ਨਾਰਮਲ ਭਰੇਗੀ, ਨਾਲ ਥਣ ਲੱਗਾ ਨੋਕ ਵਾਲਾ, ਵੇਖੋ ਕਿਹੜਾ ਕਿਹੜਾ
10 ਲੀਟਰ ਬੋਲਾ ਹੀ।
ਤੋਰੋ ਹਾਂ ਇੱਕ ਵਾਰੀ।
ਬਿਲਕੁਲ ਖਾਲੀ ਕਰਤੀ ਹੈ। ਸਵੇਰੇ ਆ ਚੰਗਾਈ ਆ ਉਹਨੂੰ, ਗਰਮੀ ਹੈਗੀ ਆ, ਡੱਕੀ ਨਹੀਂ ਗਈ।
ਠੀਕ ਆ।
ਹਾਂਜੀ ਹਾਂਜੀ, ਕੱਦ ਕਾਠ ਵਾਲੀ ਵੱਡੀ ਝੋਟੀ ਹੈ, ਛੋਟੀ ਨਹੀਂ।
ਬਾਕੀ ਕੱਦ ਕਾਠ ਪਿੱਠ ਪੁੜੇ ਦੇ ਵੀ ਚੰਗੀ, ਬਾਕੀ ਤਾਜ਼ੀ ਸੂਈ ਆ ਤੇ ਕੋਈ ਬਹੁਤੀ ਖਾਸ ਲੱਪੇ 'ਚ ਵੀ ਨਹੀਂ ਆ। ਹਾਲਾਂਕਿ ਬੱਚਾ ਵੀ ਇਹਨੇ ਕਾਫੀ ਪਲਿਆ ਦਿੱਤਾ ਵਾ, ਕਾਫੀ ਪਲੀ ਕੱਟੀ ਆ ਇਹਦੇ ਮੈਂ। ਲੈ ਜਾਓ ਜੀ।
ਕੱਟੀ ਬੜੀ ਖੂਬਸੂਰਤ ਹੈ ਮਗਰ, ਬਾਕੀ ਥਣ ਥਣ ਚੰਗੇ ਕਮਾਲ ਦਾ ਲੱਗਾ ਵੇਖੋ, ਬਿਲਕੁਲ ਖਾਲੀ ਕੀਤੀ ਹੈ ਸਵੇਰੇ।
ਆਹ ਦੇਖ ਸਕਦੇ ਹਵਾਨਾ ਇਹਦਾ। ਠੀਕ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਵੇਖੋ ਜਿੱਦਾਂ ਦੀ ਝੋਟੀ ਆ ਉਦਾਂ ਦੀ ਪਲੀ ਜੁੜੀ ਆ।
ਹਾਂਜੀ ਹਾਂਜੀ
ਮੁੱਲ ਕਰਾਉਣ ਨੂੰ ਭਾਵੇਂ 1.20 ਕਰਾ ਲਓ, 1.15 ਕਰਾ ਲਓ, ਪਰ ਆਪਾਂ ਰੇਟ ਡਾਊਨ ਹੀ ਰੱਖਣਾ ਅੱਜ।
ਹਾਂਜੀ। ਠੀਕ ਆ।
ਲੱਖ ਦੀ ਦੇ ਦਈਏ?
ਲੱਖ ਚੋਂ ਕਿੰਨੇ ਛੱਡੀਏ? ਪੰਜ ਛੱਡ ਦਈਏ?
ਨਹੀਂ ਪੰਜ ਨਹੀਂ, ਆਪਾਂ ਮਾਰਕੀਟ ਨਾਲ 10-15 ਹਜ਼ਾਰ ਹੀ ਡਾਊਨ ਛੱਡਣਾ ਆ।
ਅੱਛਾ, ਕਿੰਨੇ ਦੀ ਫਿਰ?
ਹਾਂਜੀ ਹਾਂਜੀ, 90,000 ਦੀ ਦੇ ਦਾਂਗੇ।
90,000 ਦੀ। ਕਿ ਮੌਕੇ ਤੇ ਹੋਰ ਕਰ ਦੋ,
ਹਾਂਜੀ, ਹੋਰ ਕਰ ਦਈਏ ਮਾਣ, ਚੱਲਣ ਦੀ ਛੋਟਾਂ 'ਚ ਖੁੱਲੀਆਂ ਫਿਰ ਕੇ 85,000 ਦੀ ਦੇ ਦਾਂਗੇ।
ਜਾਣ ਦੋ ਕੰਮ ਕੇ।
ਪਹਿਲੇ ਫੋਨ ਤੇ ਆਉਂਦੀ ਨਹੀਂ ਹੈਗੀ, ਪਰ ਮਾਰਕੀਟ ਦੇ ਵਿੱਚ ਇਹਦਾ ਲੱਖ ਤੋਂ ਉੱਪਰ ਵਾਲੀ ਹੈ ਝੋਟੀ, ਪਰ 85,000 ਦੀ ਦੇ ਦਾਂਗੇ ਆਪਾਂ।
ਅੱਛਾ, ਠੀਕ ਹੈ। ਬਾਕੀ ਇਹ ਆ ਵੀ ਕੋਈ ਆਣ ਕੇ ਵੇਖੇ ਇੱਕ ਵਾਰੀ।
ਪਲੀ ਜੁੜੀ ਆ ਕਿ ਉਂਗਲ ਨਹੀਂ ਕਰੇਗਾ ਕਿ ਝੋਟੀ ਵਾਲੇ ਤੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਹੋਰ, ਇਹ ਵੀ ਤਾਜ਼ੀ ਸੂਈ ਆ।
ਤਾਜ਼ੀ ਸੂਈ ਜੇ ਬਿਲਕੁਲ।
ਇਹਦੇ ਮਗਰ ਵੀ ਕੱਟੀ ਜੇ?
ਇਹਦੇ ਮਗਰ ਕੱਟੀ ਆ।
ਇਹਦਾ ਵੀ ਨਾੜੂ ਜਿਹੜਾ ਨਾਲ ਗਿੱਲਾ ਹੀ ਆ।
ਤਾਜ਼ੀ ਸੂਈ ਆ ਜੀ।
ਠੀਕ ਆ।
ਹਾਂਜੀ ਹਾਂਜੀ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਵੀ ਕੱਲ੍ਹ ਹੀ ਸੂਈ ਹੈ, ਬਿਲਕੁਲ ਤਾਜ਼ੇ ਬੱਚੇ ਨਾਲ ਕੱਲ੍ਹ ਹੀ ਸੂਈਆਂ ਨੇ। ਇਹ ਸਵੇਰੇ ਕੱਲ੍ਹ ਸੂਈ ਆ, ਇਹ ਰਾਤੀ ਸੂਈ ਆ ਤੇ ਗਾਈ ਹਨੇਰੇ ਸੂਈ ਆ।
ਠੀਕ ਆ।
ਹਾਂਜੀ ਹਾਂਜੀ।
ਤਾਂ ਇਹ ਕਿੰਨੇ ਕੁ ਦੁੱਧ ਵਾਲੀ ਫਿਰ?
ਦੁੱਧ ਵੇਖੋ ਜੀ, ਮੈਂਹ ਪਲੀ ਜੁੜੀ ਇਹੋ ਜਿਹੀ ਮੈਂਹ ਨੂੰ ਕੀ ਕਹਿੰਦਾ 13, 14, 15 ਲੀਟਰ ਦੁੱਧ।
ਤੋਰੋ ਫਿਰ ਇੱਕ ਵਾਰੀ।
ਹਾਂਜੀ, ਚੰਗੀ ਚੋਣ ਚਾਣ ਵਧੀਆ ਲੱਗੀ ਆ, ਥਣ ਵਾਲੀਆਂ ਚੱਡੇ ਵਾਲੀਆਂ ਮੱਝਾਂ ਨੇ।
ਬਾਕੀ ਇਹ ਵੀ ਚੰਗੀ ਭਾਰੀ ਮੱਝ ਆ, ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਭਾਰੇ ਪੱਲੇ ਦੀ ਮੱਝ। ਤੇ ਥਣ ਵੀ ਦੇਖ ਸਕਦੇ, ਚੰਗੇ ਗੈਪ ਤੇ ਆ ਜਿਹੜਾ।
ਕੱਦ ਕਾਠ ਹੋਈ ਮੈਂਹ ਵੱਡੇ ਦੀ।
ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਨਿਗਾਹ ਨਾਲ ਵੇਖੇ, ਚੰਗੀ ਤਰ੍ਹਾਂ ਤਸੱਲੀ ਕਰੇ। ਤੇ ਇਹਦਾ ਫਿਰ ਮੁੱਲ?
ਵੇਖ ਲਓ ਵੀਰ ਜੀ, ਜਿੰਨੇ ਦੇ ਕਹਿੰਦੇ ਓਨਾ ਹੀ ਕਰਦੇ ਨੇ ਮੁੱਲ।
ਜਾਇਜ਼ ਜਿਹਾ ਕਰ ਦਈਏ ਕਿ?
ਜਾਇਜ਼ ਜਿਹਾ ਕਰ ਦਈਏ, ਕਰ ਦਈਏ ਲੱਖ ਰੁਪਈਆ ਦਾ ਵੀ।
ਲੱਖ ਜਾਇਜ਼ ਹੁੰਦਾ ਜੇ?
ਹਾਂਜੀ।
ਲੱਖ ਰੁਪਈਆ ਜਾਇਜ਼ ਹੁੰਦਾ ਜੇ?
ਨਹੀਂ ਯਾਰ, ਨਜਾਇਜ਼ ਅਸੀਂ ਨਹੀਂ ਕਰਨੀ ਕਿਸੇ ਨਾਲ, ਪੈਸੇ ਬਹੁਤ ਔਖੇ ਬਣਦੇ ਆ।
ਠੀਕ ਹੈ।
ਮਾਲ ਮੁੱਲ ਹੀ ਲਾਂਗੇ।
ਕਿੰਨਾ?
ਮੈਂ ਤਾਂ ਸਿਰੋਂ ਸੁੱਟਿਆ 75,000 ਦਾ ਹੱਕ ਆ ਵਿਕਣ ਦਾ।
ਹਾਂਜੀ।
ਪਰ ਆਪਾਂ 75 ਦੇ ਨਹੀਂ, ਆਪਾਂ ਬਿਲਕੁਲ ਜਾਇਜ਼ ਰੇਟ ਤੇ ਦੇਣੀ ਆ।
ਕਿੰਨੇ ਦੀ?
2000 ਛੱਡ ਦਈਏ।
ਕਿੰਨੇ ਚੋਂ?
75 ਚੋਂ।
75 ਚੋਂ?
ਹਾਂਜੀ, ਹੋਰ ਛੱਡੀਏ ਵੱਧ?
ਹੋਰ ਛੱਡੀਏ ਕਿ?
ਦੱਸੋ ਜਿੰਨੇ ਦੇ ਕਹਿੰਦੇ ਯਾਰ ਹਰਪ੍ਰੀਤ ਜੀ।
ਪੂਰੇ 70 ਦੀ।
ਨਹੀਂ, ਪੂਰੇ 70 ਦੀ ਨਹੀਂ ਦੇਣੀ, ਹੋਰ ਛੋਟ ਕਰਾਂਗੇ।
ਅੱਛਾ।
ਨਾਰਾਜ਼ ਨਹੀਂ ਕਰਨਾ ਕਿਸੇ ਨੂੰ। ਫਾਇਦਾ ਕੀ ਜੇ 70 ਦੀ ਦੇ ਕਿਸੇ ਨੂੰ ਕੋਈ 10,000, 20,000 ਮਾਰਕੀਟ ਦਾ ਡਾਊਨ ਨਾ ਮੈਂ ਗਈ ਤੇ ਫਿਰ ਮਜ਼ਾ ਨਹੀਂ ਹੈਗਾ ਹਰਪ੍ਰੀਤ।
ਅੱਛਾ।
ਦੋ ਵਾਰੀ ਹੋਰ ਛਡਾਓ।
ਦੋ ਹੋਰ ਛੱਡ ਦਈਏ ਫਿਰ 70 77।
ਹੋਰ ਛਡਾ ਲਓ। ਨਹੀਂ, ਹੋਰ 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 ਛੋਟ ਕਰੋ, ਖੁੱਲੇ ਦਿਲ ਕਰੋ, ਟੈਨਸ਼ਨ ਨਾ ਲਓ ਤੁਸੀਂ। ਪਰ ਇਹ ਨਾ ਕੋਈ ਵੀਰ ਭਰਾ ਕਹੇ, ਕਈ ਵਾਰ ਵੇਖਿਆ ਵੀਡੀਓ ਕਹਿ ਦਈਏ ਨਾ ਭਈ ਇੰਨੇ ਦੀ ਦੇਣੀ ਆ ਤੇ ਕਈ ਸੋਚੀ ਪੈ ਜਾਂਦੇ ਵੀ ਕੋਈ ਨੁਕਸ ਤੇ ਨਹੀਂ ਮੱਝ।
ਅੱਛਾ।
ਤਸੱਲੀ ਕਰੇ, ਕੋਈ ਧਾਰ 'ਚ ਹੋਏ, ਭੂਰ ਹੋਏ, ਛੱਟਾ ਹੋਏ ਤੇ ਦੁੱਧੋਂ ਵੀ ਕਿਸੇ ਨੂੰ ਕਮੀ ਰਹੇ।
ਇੱਕੋ ਗੱਲ ਕਰ ਦਈਏ ਫਿਰ?
ਇੱਕੋ ਗੱਲ।
65 ਦੀ ਦੇ ਦਈਏ।
ਆਉਂਦੀ ਨਹੀਂ, ਪਰ ਇਹੋ ਜਿਹੇ ਮਾਰਕੀਟ ਦੇ ਵਿੱਚ ਵੀ 80,000 ਦੀ ਮੈਂਹ ਆ, ਪਰ ਜਿੱਥੇ ਕਹਤਾ 65,000 ਦੀ ਦੇ ਦਾਂਗੇ, ਵੀਰ ਕੇ ਫੋਨ ਲਾਏ ਹੋ।
ਬਾਕੀ ਪੂਰੀ ਭਾਰੀ ਮੱਝ ਆ, ਵੱਡੀ ਮੱਝ ਆ ਜਿਹੜੀ।
ਖੁੱਲੀ ਨਹੀਂ ਕਿ ਫਿਰ ਥਾਂ ਦੀ ਬਿਲਕੁਲ ਤਾਜ਼ੀ ਆ।
ਤੇ ਬਾਕੀ ਪੂਰੀ ਜਵਾਨ ਮੱਝ ਆ ਜਿਹੜੀ, ਬਾਕੀ ਕੋਈ ਆਣ ਕੇ ਵੇਖੇ ਇੱਕ ਵਾਰੀ। ਤੇ ਇਹ ਤੋਂ ਵੀ ਹੌਲਾ ਪਾ ਹੈਗਾ ਜੇ?
ਇਹ ਤੋਂ ਹੀ ਹੌਲਾ ਹੈਗਾ, ਹੋਰ ਵਿਖਾਉਂਦੇ ਆ।
ਚਲੋ ਫਿਰ ਦਿਖਾ ਦਈਏ। ਤੇ ਦੱਸੀਏ ਵੀਰ ਜੀ।
ਹਾਂਜੀ ਵੀਰ ਜੀ, ਆ ਮੈਂਹ ਜੇ।
ਹਾਂਜੀ।
ਦੂਜਾ ਸੂਆ ਜੇ।
ਹਾਂਜੀ।
ਦੁੱਧ ਇਸ ਟਾਈਮ ਦੇ 8 ਤੋਂ 9 ਲੀਟਰ ਜੇ ਤਿਆਰ ਬਿਲਕੁਲ।
ਅੱਛਾ।
ਤੇ ਸੂਈ ਜਿਹੜਾ ਕਿ ਡੇਢ ਤੋਂ ਮਹੀਨਾ ਹੋ ਗਿਆ ਜਾਂ ਕੱਟੀ ਮਗਰ ਜੇ ਦਿਖਾ।
ਆ ਮਗਰ ਕੱਟੀ ਜੇ।
ਬਾਕੀ ਚਵਾ ਸਮਾ ਦੀ ਬਹੁਤ ਵਧੀਆ ਆ।
ਤੋਰੋ ਫਿਰ ਇੱਕ ਵਾਰੀ, ਮੈਂ ਬਾਹਰ ਤੋਰ ਕੇ ਦਿਖਾਈਏ ਇੱਕ।
ਆਹ ਦੇਖ ਸਕਦੇ, ਕੱਦ ਕਾਠ ਪੱਖੋਂ ਇਹ ਵੀ ਜਵਾਨ ਆ ਉਤਨਾ। ਬਾਕੀ ਜਿਹੜੀਆਂ ਤੇ ਸੂਈਆਂ ਵਾ, ਦੁੱਧ ਦੀ ਆਪ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਇਹਦਾ ਫਿਰ ਮੁੱਲ?
ਵੀਰ ਜੀ, ਮੁੱਲ ਕਰਾ ਲਓ, 85 ਕਰਾ ਲਓ, ਭਾਵੇਂ 90 ਕਰਾ ਲਓ।
ਹਾਂਜੀ।
70,000 ਦੀ ਦੇ ਦਾਂਗੇ ਵੀਰ ਜੀ।
70,000 ਦੀ?
ਹਾਂਜੀ, ਹਾਂਜੀ।
ਤੇ ਵਿੱਚੋਂ ਕਿੰਨਾ ਮਾਨ ਕਰ ਦਈਏ?
ਮਾਨ ਖੁੱਲ੍ਹਾ ਹੀ ਕਰਾਂਗੇ ਵੀਰ ਜੀ, ਕਰਨਾ
70,000 ਤੇ ਥੋੜ੍ਹਾ ਜਿਹਾ ਜ਼ਿਆਦਾ ਜੇ।
ਜ਼ਿਆਦਾ ਤੇ ਕੋਈ ਨਹੀਂ, ਘਟਾ ਦੋ, ਇਹ ਕਿਹੜੀ ਗੱਲ ਹੈ, ਜ਼ਿਆਦਾ ਕਿਉਂ ਲੈਣਾ ਕਿਸੇ ਕੋਲੋਂ, ਪੈਸੇ ਬਹੁਤ ਔਖੇ ਬਣਦੇ ਅੱਗੇ ਮੈਂ ਕਿਹਾ।
ਦੋ ਛੱਡ ਦਈਏ?
ਨਹੀਂ, ਹੋਰ ਹਜ਼ਾਰ ਛੱਡੋ, ਦੋ ਕਿਉਂ ਛੱਡਣਾ?
ਕਿੰਨੇ ਚੋਂ ਭਲਾ?
70 ਚੋਂ।
60 ਚੋਂ?
ਨਹੀਂ, 60 ਚੋਂ ਫਿਰ ਤੇ ਧੱਕਾ ਜੇ ਬਹੁਤਾ।
ਨਹੀਂ, ਧੱਕਾ ਨਹੀਂ ਆ।
ਹਾਂ, ਮੈਂ ਤਾਂ 70 ਕਿਹਾ, ਤੂੰ ਸਿੱਧਾ ਹੀ ਡਾਂਗਾਂ ਹੀ ਮਾਰਤੀਆਂ।
ਜਾਣ ਅੱਛਾ।
ਜੇ ਕਹਿ ਤਾ ਨਾ। ਪਰ ਆਪ ਵੀ ਮਹਿੰਗੀ ਲਈ ਆ।
ਅੱਛਾ।
ਜੇ ਤੁਸੀਂ ਕਹਿ ਤਾ ਤਾਂ ਦੇ ਦਿਆਂਗੇ।
ਠੀਕ ਆ।
ਛੋਟ ਛਾਟ ਹੀ ਹੋਣੀ ਆ ਵਿੱਚੋਂ।
ਠੀਕ ਆ।
ਹਾਂਜੀ, ਹਾਂਜੀ।
ਠੀਕ ਆ।
ਹਾਂਜੀ, ਤੇ ਬਾਕੀ ਇੱਥੇ ਆਏ ਆਪਣੀ ਕੋਈ ਤਸੱਲੀ ਕਰਕੇ ਮਾਲ ਖੜੇ।
ਠੀਕ ਆ।
ਗੱਭਣਾਂ ਵੀ ਪਾਸ ਕਰਕੇ, ਸੂਈਆਂ ਵੀ ਆਪਣੀਆਂ ਚੋ ਕੇ ਤਸੱਲੀ ਕਰਕੇ ਫੇਰ ਮਾਲ।
ਠੀਕ ਹੈ ਵੀਰ ਜੀ। ਬਾਕੀ ਜੋ ਵੀ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਇੱਥੇ ਆਣ ਕੇ ਪਾਸ ਕਰਕੇ ਖੜੋ। ਜੇ ਕੋਈ ਵੀਰ ਨਹੀਂ ਚਵਾਈ ਕਰਕੇ ਖੜਦਾ, ਉਹ ਆਪਣੀ ਜ਼ਿੰਮੇਵਾਰੀ ਤੇ ਆਪਣੀ ਸਮਝ ਨਾਲ ਪਸ਼ੂ ਖੜੇ ਜੀ।